ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਾਂਸ਼ੀ ਰਾਮ ਚੰਨ। ਤੇ ਆਪ ਸਭ ਸੰਗਤਾਂ ਨੂੰ ਪਤਾ ਵਾ ਕਿ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ 450 ਸਾਲਾ ਜਿਹੜਾ ਕਿ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ ਵਾ ਜੀ। ਤੇ ਮੈਂ ਇਸ ਲੰਗਰ ਦੇ ਵਿੱਚ ਖਲੋਤਾ ਜੀ, ਬਾਬਾ ਲੱਖਾ ਸਿੰਘ ਜੀ ਦਾ ਜਿਹੜਾ ਕਿ ਲੰਗਰ ਚਲਾਇਆ ਜਾ ਰਿਹਾ ਜੀ, ਠੀਕ ਹੈ, ਉਹਨਾਂ ਵੱਲੋਂ ਲੰਗਰ ਲਗਾਇਆ ਵਾ ਜੀ। ਤੇ ਮੈਂ ਗੱਲ ਕਰਦਾ ਜੀ ਇਹ ਸਾਡੇ ਜਥੇਦਾਰ ਸਾਹਿਬ ਨਾਲ, ਬਾਬਾ ਕੁਲਵਿੰਦਰ ਸਿੰਘ ਜੀ ਹੁਣਾਂ ਨਾਲ। ਇਹ ਕਿੱਥੇ ਲੰਗਰ ਲੱਗਾ ਜੀ ਤੇ ਕਿਸ ਕਰਕੇ ਲੱਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਧੰਨ ਧੰਨ ਗੁਰੂ ਰਾਮਦਾਸ ਜੀ ਦਾ ਗੁਰਿਆਈ ਦਿਵਸ ਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਹਾੜਾ, ਜੋ ਸ਼ਤਾਬਦੀ ਦੇ ਰੂਪ ਵਿੱਚ ਸੰਗਤਾਂ ਬਹੁਤ ਵੱਡੇ ਪੱਧਰ ਤੇ ਮਨਾ ਰਹੀਆਂ ਹਨ। ਇਹਨਾਂ ਹੀ ਸੰਗਤਾਂ ਦੀ ਆਮਦ ਨੂੰ ਮੁੱਖ ਰੱਖ ਕੇ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਵਰੋਸਾਏ ਬਾਬਾ ਲੱਖਾ ਸਿੰਘ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਕੋਟੇ ਵਾਲੇ, ਸੰਗਤਾਂ ਦੇ ਸੰਯੋਗ ਦੇ ਨਾਲ ਗੁਰਦੁਆਰਾ ਡੇਰਾ ਸਾਹਿਬ ਤੋਂ ਸੰਗਤਾਂ ਦੇ ਸੰਯੋਗ ਨਾਲ ਵੱਡੇ ਪੱਧਰ ਤੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ। ਸੰਗਤਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ, ਗੁਰੂ ਕੇ ਲੰਗਰ ਛਕੋ ਤੇ ਆਪਣਾ ਜੀਵਨ ਸਫਲਾ ਬਣਾਓ। ਸਭ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ, ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਕੇ ਜੀਵਨ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਬਾ ਗੁਰਦੇਵ ਸਿੰਘ ਜੀ।
ਮਾਣ ਬਖਸ਼ਿਆ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੀ ਵਾਹਵਾ ਵਸਾਈ ਨਗਰੀ ਤੇ ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਜਿਨ੍ਹਾਂ ਦੇ ਸਾਧ ਸੰਗਤ ਦੇ ਸੰਯੋਗ ਦੇ ਨਾਲ ਸਾਰੇ ਪਕਵਾਨ ਜਿੰਨੇ ਆ ਦੇਸੀ ਘਿਓ ਦੇ ਵਿੱਚ ਚੱਲ ਰਹੇ ਆ ਤੇ ਸ੍ਰੀ ਗੋਇੰਦਵਾਲ ਸਾਹਿਬ ਮੇਨ ਹਾਈਵੇ ਦੇ ਉੱਤੇ ਲੰਗਰ ਚੱਲ ਰਹੇ ਆ ਤੇ ਸੰਗਤਾਂ ਬੜੀਆਂ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਬਾਕੀ ਸਭ ਸੰਗਤਾਂ ਨੂੰ ਪਤਾ ਵਾ ਕਿ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ 450 ਸਾਲਾ ਦਿਵਸ ਮਨਾਇਆ ਜਾ ਰਿਹਾ ਜੀ। ਤੇ ਇਸ ਮੌਕੇ ਸੰਤ ਮਹਾਂਪੁਰਸ਼ਾਂ ਵੱਲੋਂ ਬਹੁਤ ਭਾਰੀ ਲੰਗਰ ਲੱਗੇ ਆ ਜੀ, ਪੂਰੇ ਗੋਇੰਦਵਾਲ ਦੇ ਵਿੱਚ ਲੰਗਰ ਲੱਗੇ ਜੀ। ਇੱਥੇ ਬਾਬਾ ਲੱਖਾ ਸਿੰਘ ਜੀ ਜਿਹੜੇ ਕਿ ਕੋਟੇ ਵਾਲੇ, ਉਹਨਾਂ ਵੇਖੋ ਇੱਥੇ ਜਿਹੜਾ ਲੰਗਰ ਆ, ਇੱਥੇ ਪਕੌੜਿਆਂ ਦਾ ਆ, ਮੇਸੂ ਆ ਜੀ, ਵੇਸਣ ਆ, ਬ੍ਰੈਡ ਆ, ਜਲੇਬੀਆਂ ਜੀ, ਵੱਖ-ਵੱਖ ਪਦਾਰਥਾਂ ਦੇ ਲੰਗਰ ਲਾਏ ਆ ਜੀ। ਤੇ ਸਭ ਸੰਗਤਾਂ ਨੂੰ ਬੇਨਤੀ ਆ ਕਿ ਜਰੂਰ ਲੰਗਰ ਛਕਣ ਜੀ। ਇਹ ਸੇਵਾਦਾਰ ਸੇਵਾ ਕਰ ਰਹੇ ਜੀ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ ਰੱਖੇ ਜੀ।
ਤੇ ਵਾਹਿਗੁਰੂ ਜੀ, ਇੱਥੇ ਇਸ ਜਗ੍ਹਾ ਤੇ ਕਿਉਂਕਿ ਪੰਡਾਲ ਦੇ ਵਿੱਚ ਬਹੁਤ ਤਕੜਾ ਲੰਗਰ ਲੱਗਾ ਹੈ ਜੀ। ਤੇ ਇਹ ਜਿਹੜਾ ਕਿ ਇਹ ਲੰਗਰ ਹੈ, ਇੱਥੇ ਬ੍ਰੈਡ ਪਕੌੜਿਆਂ ਦਾ ਲੰਗਰ ਹੈ ਜੀ। ਤੇ ਹਾਂਜੀ।
ਸਾਰੇ ਕਰਤਾ ਧਰਤਾ ਤੋਂ ਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਕਿ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਿ 450 ਸਾਲਾ ਜਿਹੜਾ ਕਿ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ ਜੀ। ਇਸ ਮੌਕੇ ਸ਼੍ਰੀ ਗੋਇੰਦਵਾਲ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਬਹੁਤ ਭਾਰੀ ਮੇਲਾ ਲੱਗਾ ਜੀ। ਤੇ ਅਸੀਂ ਹੁਣ ਮੈਂ ਖੜੋਤਾ ਜੀ, ਬਾਬਾ ਲੱਖਾ ਸਿੰਘ ਜੀ ਹੁਣਾਂ ਜਿਹੜਾ ਕਿ ਲੰਗਰ ਲਾਇਆ ਜੀ, ਤੇ ਉਹਦੇ ਵਿੱਚ ਖੜੋਤਾ ਜੀ। ਬੜੀ ਮਹਾਰਾਜ ਦੀ ਕਿਰਪਾ ਦੇ ਬਹੁਤ ਪਦਾਰਥ ਬਣੇ ਆ ਜੀ। ਸਭ ਸੰਗਤਾਂ ਨੂੰ ਬੇਨਤੀ ਆ ਵੀ ਇਸ ਲੰਗਰ ਦੇ ਵਿੱਚ ਵੀ ਤੁਸੀਂ ਜਰੂਰ ਦਰਸ਼ਨ ਦਿਓ ਜੀ। ਔਰ ਕਾਫੀ ਚਿਰ ਤੋਂ ਤਮੰਨਾ ਸੀ ਵੀ ਬਾਬਾ ਜੀ ਦੇ ਦਰਸ਼ਨ ਕਰੀਏ। ਅੱਜ ਸੰਤ ਮਹਾਂਪੁਰਸ਼ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਉਹਨਾਂ ਦੇ ਵੀ ਦਰਸ਼ਨ ਹੋ ਗਏ ਜੀ। ਤੇ ਬਾਬਾ ਜੀ ਨਮਸਕਾਰ ਜੀ। ਤੇ ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਔਰ ਸਾਰੀ ਸੰਗਤ ਦੇ ਦਰਸ਼ਨ ਹੋਏ ਆ ਜੀ। ਸਭ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਲੰਗਰ ਤੁਸੀਂ ਸਾਰਿਆਂ ਨੇ ਛਕ ਕੇ ਜਾਣਾ, ਬੜੇ ਪਦਾਰਥ ਬਣੇ ਆ ਜੀ। ਤੁਸੀਂ ਲੰਗਰ ਦੇ ਵਿੱਚ ਜ਼ਰੂਰ ਆਓ ਜੀ, ਗੁਰੂ ਮਹਾਰਾਜ ਦੇ ਦਰਸ਼ਨ ਕਰੋ ਤੇ ਵਾਹਿਗੁਰੂ ਤੁਹਾਨੂੰ ਖੁਸ਼ੀਆਂ ਹੋਰ ਦੇਵੇ। ਇਹ ਦੇਖੋ ਜੀ, ਜਿਹੜਾ ਕਿ ਸੰਤ ਬਾਬਾ ਲੱਖਾ ਸਿੰਘ ਜੀ, ਉਹਨਾਂ ਨੇ ਕਿ ਜਿਹੜੇ ਲੰਗਰ ਦੀ ਸੇਵਾ ਇੱਥੇ ਕਰ ਰਹੇ ਆ ਜੀ। ਫੇਜ਼ 2 ਦੇ ਵਿੱਚ ਗੋਇੰਦਵਾਲ ਬਾਈਪਾਸ ਉੱਥੇ ਸੇਵਾ ਲੱਗ ਰਹੀ ਹੈ ਜੀ। ਉੱਥੇ ਲੰਗਰ ਕਾਫੀ ਦਿਨਾਂ ਤੋਂ ਚੱਲ ਰਿਹਾ ਜੀ। ਆਹ ਦੇਖੋ, ਬੜੀ ਮਹਾਰਾਜ ਦੀ ਕਿਰਪਾ ਦਾਤੇ ਦਾ, ਦੇਖੋ ਕਿੱਦਾਂ ਮਤਲਬ ਹਰ ਬੰਨੇ ਸਤਿਗੁਰ ਦੀ ਕਿਰਪਾ ਜੀ। ਆਹ ਵੇਖੋ, ਬ੍ਰੈਡਾਂ ਦੇ ਢੇਰ ਲਾਏ ਆ ਜੀ। ਇਹ ਦੇਖੋ ਜੀ।